ਜੀਓ। ਸ਼ਲੋਕ। ਨਿਰਗੁਣਿਆਰ ਇਆਨਿਆ ਸੋ ਪ੍ਰਭ ਸਦਾ ਸਮਾਲ। ਜਿਨ ਕੀਆ ਤਿਸ ਚੀਤ ਰਖ, ਨਾਨਕ ਨਿਬਹੀ ਨਾਲ। ਅਸ਼ਟਪਦੀ। ਰਮਈਆ ਕੇ ਗੁਣ ਚੇਤ ਪਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ। ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੈ ਉਬਾਰਿਆ। ਬਾਰ ਬਿਵਸਥਾ ਤੁਜੈ ਪਿਆਰੈ ਦੂਧ, ਭਰ ਜੋਬਨ ਭੋਜਨ ਸੁਖ ਸੂਦ। ਬਿਰਧ ਪਿਆ ਊਪਰ ਸਾਕ ਸੈਨ, ਮੁਖ ਅਪਿਆਉ ਬੈਠ ਕਉ then. ਏ ਨਿਰਗੁਣ ਗੁਣ ਕਛੂ ਨ ਬੂਝੈ, ਬਖਸ਼ ਲਿਹੋ ਤਉ ਨਾਨਕ ਸੀਜੈ। ਏ ਨਿਰਗੁਣ ਗੁਣ ਕਛੂ ਨ ਬੂਝੈ, ਬਖਸ਼ ਲਿਹੋ ਤਉ ਨਾਨਕ ਸੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਪਹੁੰਚ ਰਹੇ ਗੁਰੂ ਪਿਆਰ ਵਾਲੇ ਗੁਰੂ ਸਵਾਰੇ ਸਤਸੰਗੀ ਜਨੋ, ਪਾਵਨ ਬਾਣੀ ਸ੍ਰੀ ਸੁਖਮਨੀ ਸਾਹਿਬ ਦੀ ਅੱਜ ਅਸੀਂ ਚੌਥੀ ਅਸ਼ਟਪਦੀ ਦੀ ਵਿਚਾਰ ਆਰੰਭ ਕਰ ਰਹੇ ਹਾਂ। ਆਰੰਭਤਾ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸ਼ਲੋਕ ਸੀ ਜਿਹੜਾ ਉਹ ਬਖਸ਼ਿਸ਼ ਕੀਤਾ ਜੀ। ਔਰ ਸ਼ਲੋਕ ਦੇ ਵਿੱਚ ਕੇਂਦਰੀ ਭਾਵ ਦੱਸਿਆ ਅਸ਼ਟਪਦੀ ਦਾ।
ਵੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਇਸ ਅਸ਼ਟਪਦੀ ਦੇ ਅੰਦਰ ਕੀ ਉਚਾਰਨ ਕਰ ਰਹੇ ਨੇ, ਉਹ ਸਾਨੂੰ ਸ਼ਲੋਕ ਦੇ ਅੰਦਰ ਸਮਝਾ ਦਿੱਤਾ ਗੁਰਮੁਖੋ। ਨਿਰਗੁਣਿਆਰ ਇਆਨਿਆ ਸੋ ਪ੍ਰਭ ਸਦਾ ਸਮਾਲ। ਨਿਰਗੁਣਿਆਰ ਦਾ ਅਰਥ ਹੁੰਦਾ ਹੈ ਗੁਣਾਂ ਤੋਂ ਰਹਿਤ, ਗੁਣਹੀਣ। ਇਆਣਿਆਂ ਦਾ ਅਰਥ ਹੁੰਦਾ ਹੈ ਅਜਾਣ ਮਨੁੱਖ, ਬੁੱਧੀ ਤੋਂ ਹੀਣ। ਬੁੱਧੀ ਤੋਂ ਹੀਣੇ ਨੂੰ ਕਿਹਾ ਜਾਂਦਾ ਇਆਣ। ਹੇ ਗੁਣਾਂ ਤੋਂ ਹੀਨ, ਹੇ ਵਿਵੇਕ ਬੁੱਧੀ ਤੋਂ ਹੀਨ ਮਨੁੱਖ, ਸੋ ਪ੍ਰਭ ਸਦਾ ਸਮਾਲ। ਉਸ ਪ੍ਰਭੂ ਨੂੰ ਸਦਾ ਆਪਣੇ ਹਿਰਦੇ ਦੇ ਵਿੱਚ ਸੰਭਾਲ ਕੇ ਰੱਖ, ਉਸ ਪ੍ਰਭੂ ਨੂੰ ਸਦਾ ਆਪਣੇ ਹਿਰਦੇ ਦੇ ਵਿੱਚ ਸਿਮਰਿਆ ਕਰ। ਕਿਸ ਪ੍ਰਭੂ ਨੂੰ ਜੀ? ਜਿਨ ਕੀਆ, ਜਿਸ ਪ੍ਰਭੂ ਨੇ ਤੈਨੂੰ ਪੈਦਾ ਕੀਤਾ ਹੈ। ਜਿਨ ਕੀਆ, ਜਿਸ ਨੇ ਤੈਨੂੰ ਪੈਦਾ ਕੀਤਾ। ਤਿਸ ਚੀਤ ਰੱਖ, ਉਸ ਪ੍ਰਭੂ ਪਰਮੇਸ਼ਰ ਨੂੰ ਆਪਣੇ ਚਿੱਤ ਵਿੱਚ, ਹਿਰਦੇ ਦੇ ਵਿੱਚ ਰੱਖ। ਨਾਨਕ ਨਿਭਹੀ ਨਾਲ, ਤੈਨੂੰ ਪੈਦਾ ਕਰਨ ਵਾਲਾ ਇੱਕ ਪਰਮੇਸ਼ਰ ਹੀ ਹੈ ਜਿਹੜਾ ਸਦਾ ਤੇਰੇ ਨਾਲ ਨਿਭੇਗਾ, ਜਿਹਨੇ ਸਦਾ ਤੇਰੇ ਨਾਲ ਰਹਿਣਾ ਹੈ, ਸਦਾ ਤੇਰੇ ਦੁੱਖਾਂ ਸੁੱਖਾਂ ਦੇ ਵਿੱਚ ਤੇਰੇ ਨਾਲ ਨਿਭਣਾ ਹੈ, ਤੇਰੇ ਨਾਲ ਖੜ੍ਹੇ ਹੋਣਾ ਹੈ। ਉਹ ਕੇਵਲ ਇੱਕ ਉਹ ਪ੍ਰਭੂ ਹੈ ਜਿਸ ਨੇ ਤੈਨੂੰ ਪੈਦਾ ਕੀਤਾ ਹੈ। ਇਹ ਗੁਰਮੁਖੋ ਰਹਾਉ ਦੀ ਪੰਕਤੀ ਹੈ, ਵਾਹਿਗੁਰੂ ਸ਼ਲੋਕ ਹੈ ਜੀ। ਤੋ ਅਸ਼ਟਪਦੀ। ਰਮਈਆ ਕੇ ਗੁਣ ਚੇਤ ਪ੍ਰਾਨੀ, ਪ੍ਰਾਨੀ ਸੰਬੋਧਨ ਹੈ। ਹੇ ਪ੍ਰਾਨੀ, ਹੇ ਮਨੁੱਖ, ਉਸ ਰਮਈਆ ਦੇ, ਰਮਈਆ ਦਾ ਅਰਥ ਹੈ ਰਾਮ ਪਰਮੇਸ਼ਰ ਵਾਹਿਗੁਰੂ, ਉਹਦੇ ਗੁਣਾਂ ਨੂੰ ਚੇਤੇ ਰੱਖ, ਚੇਤੇ। ਗੁਰਮੁਖੋ ਜਿਹੜੀ ਸਾਰੀ ਦੀ ਸਾਰੀ ਅਸ਼ਟਪਦੀ ਹੈ ਨਾ, ਸਾਰੀ ਦੀ ਸਾਰੀ ਅਸ਼ਟਪਦੀ 8 ਪਦੇ ਨੇ, ਇਹ ਸਾਰੇ ਹੀ ਸਾਨੂੰ ਇੱਕ ਇੱਕ ਪੰਕਤੀ ਉਸ ਪਰਮੇਸ਼ਰ ਵਾਹਿਗੁਰੂ ਦੇ ਗੁਣਾਂ ਨੂੰ ਚੇਤੇ ਕਰਵਾਉਂਦੀ ਹੈ। ਅੱਗੇ ਜੇ ਪ੍ਰਸਾਦ ਆਏਗਾ ਅਗਲੀਆਂ ਪੌੜੀਆਂ ਦੇ ਵਿੱਚ।
ਸਾਰੀ ਦੀ ਸਾਰੀ ਇਹ ਪੌੜੀ ਸਾਨੂੰ ਚੇਤੇ ਕਰਵਾਉਂਦੀ ਆ ਵੀ ਰੱਬ ਦੀਆਂ ਦਿੱਤੀਆਂ ਦਾਤਾਂ ਨੂੰ ਦੇਖ ਕੇ ਸਾਨੂੰ ਰੱਬ ਕਿਤੇ ਚੇਤੇ ਆ ਜਾਏ। ਰਮਈਆ ਕੇ ਗੁਣ ਚੇਤ ਪੁਰਾਨੀ। ਕਿਹੜੇ ਗੁਣ ਨੇ ਉਸ ਪਰਮਾਤਮਾ ਦੇ ਵਿੱਚ? ਸਭ ਤੋਂ ਪਹਿਲਾ ਗੁਣ ਕੀ ਹੈ? ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ। ਕਵਣ ਹੁੰਦਾ ਕੈਸਾ, ਕਿਹੋ ਜਿਹਾ। ਤੇਰਾ ਮੂਲ ਕਿਹੋ ਜਿਹਾ ਸੀ ਤੇ ਤੂੰ ਦ੍ਰਿਸ਼ਟਮਾਨ ਕਿਹੋ ਜਿਹਾ ਹੈ। ਬਸ ਆਹੀ ਹੈ। ਜੇ ਗੁਰਮੁਖੋ ਸਾਨੂੰ ਪਰਮਾਤਮਾ ਦੀਆਂ ਬਖਸ਼ਿਸ਼ਾਂ ਨੂੰ ਸਮਝਣਾ ਨਾ, ਤੇ ਸਭ ਤੋਂ ਪਹਿਲਾਂ ਆਪਣੇ ਮੂਲ ਤੋਂ ਸ਼ੁਰੂ ਕਰਨਾ ਪਏਗਾ, ਕਿਉਂਕਿ ਗੁਰੂ ਪਾਤਸ਼ਾਹ ਨੇ ਮੂਲ ਤੋਂ ਸ਼ੁਰੂ ਕੀਤਾ। ਅੱਜ ਤੂੰ ਦੁਨੀਆ 'ਚ ਖੜਾ ਹੁੰਨਾ ਤੇ ਤੂੰ ਕਹਿਣਾ ਦੇਖੋ ਜੀ ਮੈਂ ਕੈਸਾ ਦਿਖ ਰਿਹਾ, ਪਰ ਪਾਤਸ਼ਾਹ ਕਹਿੰਦੇ ਪਹਿਲਾਂ ਕੈਸਾ ਦਿਖ ਰਿਹਾ ਇਹਦੇ ਤੋਂ ਪਹਿਲਾਂ ਇਹ ਦੇਖ ਤੇਰਾ ਮੂਲ ਕੀ ਹੈ। ਗੁਰਮੁਖੋ ਮੂਲ ਦਾ ਅਰਥ ਹੁੰਦਾ ਮੁੱਢ। ਮੁੱਢ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ ਕਿਹਾ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜਦੋਂ ਵੀ ਕੋਈ ਚੀਜ਼ ਦੀ ਆਰੰਭਤਾ ਕਰਨੀ ਹੈ ਨਾ, ਤੇ ਉਦੋਂ ਆਪਣੇ ਮੂਲ ਤੋਂ ਸ਼ੁਰੂ ਕਰੀਦੀ ਹੈ ਵੀ ਮੇਰਾ ਮੂਲ ਕੀ ਸੀ ਤੇ ਮੈਂ ਹਾਂ ਕੀ। ਇੱਦਾਂ ਕੀ ਸੀ ਸਾਡਾ ਮੂਲ ਜੀ? ਮਾਂ ਕੀ ਰਕਤ ਪਿਤਾ ਬਿਧ ਧਾਰਾ, ਮੂਰਤ ਸੂਰਤ ਕਰ ਆਪਾਰਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਮਾਂ ਦੀ ਰਕਤ, ਮਾਂ ਦਾ ਖੂਨ ਤੇ ਪਿਤਾ ਦਾ ਬਿੰਦ ਤੇਰਾ ਮੂਲ ਹੈ, ਇੱਥੋਂ ਪੈਦਾ ਹੋਇਆ ਤੂੰ। ਜਿਵੇਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨਾ ਗੁਰਮੁਖੋ ਜਦੋਂ ਸਿੱਧਾਂ ਦੇ ਕੋਲ ਜਾਂਦੇ ਹੈ ਤੇ ਸਿੱਧ ਵੀ ਪਾਤਸ਼ਾਹ ਨੂੰ ਪਹਿਲਾ ਸਵਾਲ ਇਹੀ ਕਰਦੇ ਆ, ਕਵਨ ਮੂਲ ਕਵਨ ਮਤ ਵੇਲਾ। ਇੱਥੋਂ ਸ਼ੁਰੂਆਤ ਹੁੰਦੀ ਹੈ ਜੀ ਸਵਾਲਾਂ ਦੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਕਹਿੰਦੇ ਪਾਤਸ਼ਾਹ ਸੰਸਾਰ ਦਾ ਮੂਲ ਕੀ ਹੈ? ਮੂਲ ਹੁੰਦਾ ਮੁੱਢ। ਸੰਸਾਰ ਦਾ ਮੁੱਢ ਕੀ ਹੈ, ਕਿੱਥੋਂ ਬਣਿਆ? ਕਿਉਂਕਿ ਹੁਣ ਗੱਲ ਪਰਮੇਸ਼ਰ ਦੀ ਹੋ ਰਹੀ ਹੈ, ਸੰਸਾਰ ਦੀ ਹੋ ਰਹੀ ਹੈ, ਤੇ ਸੰਸਾਰ ਦੇ ਮੁੱਢ ਤੋਂ ਸ਼ੁਰੂ ਕਰਨੀ ਪਏਗੀ। ਜਦੋਂ ਗੱਲ ਇਸ ਜੀਵ ਦੀ ਚੱਲਦੀ, ਇਸ ਸਰੀਰ ਦੀ ਚੱਲਦੀ ਹੈ, ਫਿਰ ਸਰੀਰ ਦੇ ਮੁੱਢ ਤੋਂ ਗੱਲ ਸ਼ੁਰੂ ਕਰਨੀ ਪਏਗੀ। ਇਹਦਾ ਮੂਲ ਕੀ ਹੈ? ਕਵਨ ਮੂਲ ਕਵਨ ਮਤ ਵੇਲਾ, ਤੇਰਾ ਕਵਨ ਗੁਰੂ ਜਿਸ ਕਾ ਤੂੰ ਚੇਲਾ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਪਵਨ ਆਰੰਭ, ਇਹ ਸੰਸਾਰ ਦਾ ਮੂਲ ਹਵਾ ਹੈ। ਪਵਨ ਦਾ ਅਰਥ ਹੈ ਸਵਾਸ, ਪ੍ਰਾਣ, ਹਵਾ।
ਇਸ ਸੰਸਾਰ ਦੀ ਜਿਹੜੀ ਸ਼ੁਰੂਆਤ ਹੈ ਨਾ, ਉਹ ਹਵਾ ਤੋਂ ਹੋਈ ਹੈ। ਪਵਣੈ ਸਾਚੇ ਤੇ ਪਵਣਾ ਭਇਆ, ਪਵਣੈ ਤੇ ਜਲ ਹੋਏ। ਇੱਕ ਸੱਚੇ ਪਰਮਾਤਮਾ ਨੇ ਹਵਾ ਬਣਾਈ, ਹਵਾ ਠੰਡੀ ਹੋਈ, ਜਲ ਬਣ ਗਿਆ, ਜਲ ਤੋਂ ਜੀਵ ਬਣ ਗਏ, ਹੌਲੀ ਹੌਲੀ ਇਹ ਉਤਪਤੀ ਹੋ ਗਈ। ਤੋ ਗੁਰਮੁਖੋ, ਗੁਰੂ ਪਾਤਸ਼ਾਹ ਕਹਿੰਦੇ ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ, ਕਿੱਦਾਂ ਦਾ ਤੂੰ ਦ੍ਰਿਸ਼ਟਮਾਨ ਦੇਖ ਰਿਹਾ ਹੈ ਤੇ ਤੇਰਾ ਮੂਲ ਕੀ ਸੀ? ਪਹਿਲਾਂ ਤੂੰ ਇਹ ਚੇਤੇ ਕਰ, ਮਾਂ ਦਾ ਇੱਕ ਖੂਨ ਤੇ ਪਿਤਾ ਦਾ ਇੱਕ ਬਿੰਦ ਤੇਰਾ ਮੂਲ ਹੈ, ਔਰ ਉਸ ਛੋਟੇ ਜਿਹੇ ਇੱਕ ਬੂੰਦ ਤੋਂ ਪਰਮਾਤਮਾ ਨੇ ਇੰਨਾ ਵੱਡਾ ਤੈਨੂੰ ਸਰੀਰ ਰੂਪੀ ਇਨਸਾਨ ਬਣਾ ਦਿੱਤਾ। ਇਹ ਪਹਿਲਾ ਗੁਣ ਹੈ ਪਰਮਾਤਮਾ ਦਾ। ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ। ਉਪਕਾਰ ਨੇ ਪਰਮਾਤਮਾ ਦੇ। ਗੁਣ ਦਾ ਅਰਥ ਕਈ ਵਿਦਵਾਨਾਂ ਨੇ ਵੈਸੇ ਉਪਕਾਰ ਵੀ ਕੀਤਾ ਵੀ ਉਸ ਪਰਮਾਤਮਾ ਦੇ ਉਪਕਾਰਾਂ ਨੂੰ ਚੇਤੇ ਰੱਖ। ਰਮਈਆ ਕੇ ਗੁਣ, ਰਾਮ ਪਰਮੇਸ਼ਰ ਵਾਹਿਗੁਰੂ ਦੇ ਉਪਕਾਰਾਂ ਨੂੰ ਚੇਤ ਪ੍ਰਾਨੀ, ਚੇਤੇ ਚ ਰੱਖ ਹੇ ਪ੍ਰਾਨੀ, ਕਿੰਨੇ ਉਪਕਾਰ ਨੇ ਪਰਮਾਤਮਾ ਨੇ ਤੇਰੇ ਤੇ ਕੀਤੇ। ਉਪਕਾਰ ਹੀ ਹੈ ਨਾ, ਇੱਕ ਬੂੰਦ ਤੋਂ ਤੈਨੂੰ ਬਣਾ ਦਿੱਤਾ ਪਰਮਾਤਮਾ ਨੇ ਇੰਨਾ ਵੱਡਾ ਉਪਕਾਰ ਹੈ ਉਸ ਪਰਮਾਤਮਾ ਦਾ। ਜਿਨ ਤੂੰ, ਜਿਸ ਪਰਮਾਤਮਾ ਨੇ ਸਾਜ ਤੈਨੂੰ ਸਾਜਿਆ, ਸਾਜਿਆ ਕੀ ਹੁੰਦਾ? ਬਣਾਇਆ, ਸਵਾਰਿਆ। ਫਿਰ ਤੈਨੂੰ ਇਕੱਲਾ ਸਾਜਿਆ ਨਹੀਂ, ਤੈਨੂੰ ਸਵਾਰਿਆ ਵੀ ਇੱਦਾਂ। ਜਿਵੇਂ ਹੁੰਦਾ ਨਹੀਂ ਗੁਰਮੁਖੋ, ਪਹਿਲਾਂ ਘੁਮਿਆਰ ਕੀ ਕਰਦਾ? ਮਿੱਟੀ ਨੂੰ ਇਕੱਠੀ ਕਰਕੇ ਇੱਦਾਂ ਗਿੱਲੀ ਕਰਦਾ, ਉਹਨੂੰ ਸਾਜਦਾ ਮਿੱਟੀ ਨੂੰ। ਪਹਿਲਾਂ ਜਦੋਂ ਮਿੱਟੀ ਨੂੰ ਗੁੰਨਦਾ ਨਾ ਉਹ ਪਾਣੀ ਪਾ ਕੇ ਇੱਦਾਂ, ਇਹਦਾ ਅਰਥ ਮਿੱਟੀ ਨੂੰ ਸਾਜ ਰਿਹਾ। ਫਿਰ ਉਸ ਮਿੱਟੀ ਦੇ ਵਿੱਚੋਂ ਇੱਦਾਂ ਇੱਦਾਂ ਘੜ ਘੜ ਕੇ ਇੱਦਾਂ ਮੂਰਤੀ ਬਣਾਉਂਦਾ, ਇਹਦਾ ਅਰਥ ਹੈ ਸਵਾਰ ਰਿਹਾ ਹੁਣ ਇਹਨੂੰ। ਜਦੋਂ ਉਹ ਘੜ ਕੇ ਮੂਰਤੀ ਬਣ ਜਾਂਦੀ ਹੈ, ਫਿਰ ਉਹ ਇਹਦਾ ਅਰਥ ਹੈ ਹੁਣ ਸਵਾਰੀ ਗਈ ਹੈ ਮਿੱਟੀ, ਸਵਾਰੀ ਤੇ ਮੂਰਤੀ ਬਣ ਗਈ। ਫਿਰ ਉਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਰੰਗ ਬਰੰਗੇ ਰੰਗ ਭਰਦਾ। ਜਦੋਂ ਰੰਗ ਭਰ ਕੇ ਇੱਦਾਂ ਕਰਦਾ, ਇਹਦਾ ਅਰਥ ਹੈ ਹੁਣ ਸ਼ਿੰਗਾਰ ਕਰ ਰਿਹਾ ਹੈ। ਪਾਤਸ਼ਾਹ ਕਹਿੰਦੇ ਤੈਨੂੰ ਵੀ ਰੱਬ ਨੇ ਇੱਦਾਂ ਹੀ ਕੀਤਾ, ਇੱਕ ਪਿਤਾ ਦੇ ਬਿੰਦ ਤੋਂ ਤੈਨੂੰ ਸਵਾਰਿਆ, ਵਾਹਿਗੁਰੂ ਸਾਜਿਆ ਤੈਨੂੰ ਮਾਤਾ ਪਿਤਾ ਦੇ। ਅੱਛਾ, ਜਦੋਂ ਤੈਨੂੰ ਸਾਜ ਦਿੱਤਾ, ਫਿਰ ਪਰਮਾਤਮਾ ਨੇ ਤੇਰੇ ਸਰੀਰ ਨੂੰ ਕਿਵੇਂ ਵੇਖ ਸਵਾਰਿਆ, ਇੱਦਾਂ ਤੇਰਾ ਸਰੀਰ ਸੋਹਣਾ ਬਣਾਇਆ, ਇਹ ਕੀ ਹੈ? ਸਵਾਰਿਆ। ਫਿਰ ਪਰਮਾਤਮਾ ਨੇ ਤੈਨੂੰ ਚੰਗੇ ਚੰਗੇ ਗੁਣ ਦੇ ਕੇ ਤੇਰਾ ਸ਼ਿੰਗਾਰ ਕੀਤਾ ਇੱਦਾਂ।
ਚੇਤਾ ਕਰੋ, ਇਹ ਗੱਲ ਹੋਰ ਸਮਝੋ ਜੇ, ਜਿਹੜੇ ਸਾਜਣ ਵਾਲੇ ਤੇ ਸਵਾਰਨ ਵਾਲੇ ਹੋਰ ਹੁੰਦੇ ਨੇ, ਸ਼ਿੰਗਾਰਨ ਵੇਲੇ ਕੁਛ ਹੋਰ, ਕੋਈ ਹੋਰ ਹੁੰਦਾ ਹੈ। ਪਰਮਾਤਮਾ ਨੇ ਗੁਪਤ ਰੂਪ ਦੇ ਵਿੱਚ ਇੱਕ ਸ਼ਕਤੀ ਬਣ ਕੇ ਸਾਨੂੰ ਸਾਜਿਆ ਤੇ ਸਵਾਰਿਆ, ਗੁਰੂ ਰੂਪ ਦੇ ਵਿੱਚ ਸਾਡਾ ਸ਼ਿੰਗਾਰ ਕੀਤਾ। ਗੁਰੂ ਕੀ ਕਰਦਾ? ਗੁਰੂ ਸਾਨੂੰ ਸ਼ਿੰਗਾਰਦਾ ਗੁਣਾਂ ਦੇ ਨਾਲ। ਗੁਰਮੁਖੋ, ਪਰਮੇਸ਼ਰ ਗੁਰੂ ਰੂਪ ਦੇ ਵਿੱਚ ਆ ਕੇ ਫਿਰ ਸਾਡਾ ਸ਼ਿੰਗਾਰ ਕਰਦੇ ਹੈ, ਸਾਡੇ ਅੰਦਰ ਗੁਣ ਭਰੇ, ਸਾਡੇ ਅੰਦਰ ਚੰਗੀਆਂ ਆਦਤਾਂ ਭਰੀਆਂ, ਸਾਡੇ ਅੰਦਰ ਸੇਵਾ ਸਿਮਰਨ ਬਖਸ਼ਿਆ, ਸਾਡੇ ਅੰਦਰ ਬੁੱਧੀ ਦਿੱਤੀ। ਇਹ ਕੀ ਹੈ? ਸਾਡਾ ਸ਼ਿੰਗਾਰ ਕੀਤਾ ਪਰਮੇਸ਼ਰ ਨੇ। ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਜਿਸ ਪਰਮਾਤਮਾ ਨੇ ਤੈਨੂੰ ਸਾਜਿਆ, ਤੈਨੂੰ ਸਵਾਰਿਆ, ਫਿਰ ਤੇਰਾ ਰੱਬੀ ਗੁਣਾਂ ਦੇ ਨਾਲ ਸ਼ਿੰਗਾਰ ਕੀਤਾ। ਗਰਭ ਅਗਨ ਮੈਂ, ਮਾਂ ਦੇ ਗਰਭ ਦੀ ਅੱਗ ਵਿੱਚੋਂ ਜਿਹਨੇ ਉਭਾਰਿਆ, ਫਿਰ ਤੈਨੂੰ ਉਭਾਰਿਆ, ਤੈਨੂੰ ਬਾਹਰ ਕੱਢਿਆ, ਇੱਦਾਂ ਸੰਸਾਰ ਵਿੱਚ ਲੈ ਕੇ ਆਇਆ। ਬਾਰ ਵਿਵਸਥਾ, ਬਾਲ ਉਮਰ ਦੇ ਵਿੱਚ, ਬਾਰ ਅਵਸਥਾ ਦਾ ਕੀ ਅਰਥ ਹੈ? ਵਿਵਸਥਾ। ਬਾਲ ਉਮਰ ਦੇ ਵਿੱਚ, ਛੋਟਾ ਸੀ ਜਦੋਂ, ਬਚਪਨ ਦੇ ਵਿੱਚ। ਤੁਜੈ ਪਿਆਰੈ ਦੂਧ, ਇੱਥੇ ਪਿਆਰੇ ਦਾ ਅਰਥ ਹੈ ਪਿਆਇਆ, ਜਿਹੜਾ ਪ੍ਰੋਫੈਸਰ ਸਾਹਿਬ ਸਿੰਘ ਨੇ ਕੀਤਾ। ਫਿਰ ਪਰਮਾਤਮਾ ਨੇ ਦੇਖ ਕਿੱਦਾਂ ਮਾਂ ਪਿਓ ਬਣਾਏ ਤੇ ਤੈਨੂੰ ਦੁੱਧ ਪਿਆਇਆ ਜਾਂਦਾ ਹੈ। ਫਿਕਰ ਸੀ ਨਾ ਪਰਮਾਤਮਾ ਨੂੰ, ਤੇਰੇ ਤੋਂ ਪਹਿਲਾਂ ਤੇਰੀ ਸੰਭਾਲ ਕਰਨ ਵਾਲੇ ਬਣਾਏ। ਬਾਰ ਵਿਵਸਥਾ, ਬਾਲ ਉਮਰ ਦੇ ਵਿੱਚ, ਤੁਜੈ ਪਿਆਰੈ ਦੂਧ, ਤੈਨੂੰ ਦੁੱਧ ਪਿਆਇਆ ਜਾਂਦਾ ਹੈ। ਭਰ ਜੋਬਨ, ਜਦੋਂ ਤੇਰੇ ਤੇ ਜਵਾਨੀ ਆਈ, ਭੋਜਨ, ਤੈਨੂੰ ਭੋਜਨ ਦਿੱਤਾ, ਸੁੱਖ, ਤੈਨੂੰ ਸੁੱਖ ਦਿੱਤੇ ਤੈਨੂੰ, ਸੂਦ, ਤੈਨੂੰ ਸੋਝੀ ਦਿੱਤੀ। ਦੇਖੋ ਨਾ, ਸਮੇਂ ਸਮੇਂ ਉੱਤੇ ਜਿਵੇਂ ਜਿਵੇਂ ਟਾਈਮ ਟੂ ਟਾਈਮ ਨਹੀਂ ਮਾਂ ਬੱਚੇ ਨੂੰ ਇਹ ਚੀਜ਼ਾਂ ਦਿੰਦੀ ਹੈ, ਕਹਿੰਦੇ ਟਾਈਮ ਟੂ ਟਾਈਮ ਪਰਮਾਤਮਾ ਕਿਵੇਂ ਹਰ ਇੱਕ ਜੀਵ ਨੂੰ ਦਾਤਾਂ ਦੇ ਰਿਹਾ। ਛੋਟਾ ਸੀ, ਦੁੱਧ ਦਾ ਪ੍ਰਬੰਧ ਕੀਤਾ, ਜਵਾਨ ਹੋਇਆ, ਭੋਜਨ ਦਾ ਪ੍ਰਬੰਧ, ਇਹਦੇ ਸੁੱਖਾਂ ਦਾ ਪ੍ਰਬੰਧ, ਸੂਦ ਸੋਝੀ ਦਾ ਪ੍ਰਬੰਧ, ਤੈਨੂੰ ਦਿਮਾਗ ਬੁੱਧੀ ਦਿੱਤੀ ਪਰਮਾਤਮਾ ਨੇ। ਭਰ ਜੋਬਨ ਭੋਜਨ ਸੁਖ ਸੂਦ ਬਿਰਧ ਭਇਆ, ਫਿਰ ਤੂੰ ਬਜ਼ੁਰਗ ਹੋ ਗਿਆ, ਪਰਮਾਤਮਾ ਨੇ ਫਿਰ ਵੀ ਤੇਰਾ ਫਿਕਰ ਕੀਤਾ। ਦੇਖੋ, ਇੱਕ ਮਾਂ ਪਿਓ ਉਹ ਹੈ ਜਿਨ੍ਹਾਂ ਨੇ ਸਾਨੂੰ ਜਨਮ ਦਿੱਤਾ ਤੇ ਗੁਰਮੁਖੋ ਪਾਲਿਆ ਆਪਣੀ ਮਿਹਨਤ, ਆਪਣੀ ਕਿਰਤ ਦੇ ਨਾਲ। ਪਰ ਉਹ ਮਾਂ ਪਿਓ ਵੀ ਸਦਾ ਨਹੀਂ ਸਾਥ ਦਿੰਦੇ। ਇੱਕ ਸਮਾਂ ਐਸਾ ਆਉਂਦਾ ਜਦੋਂ ਸਾਨੂੰ ਉਹਨਾਂ ਦੀ, ਸਾਡੀ ਸੰਭਾਲ ਕਰਨ ਵਾਲੇ, ਫਿਰ ਅਸੀਂ ਉਹਨਾਂ ਦੀ ਸੰਭਾਲ ਕਰਦੇ ਹਾਂ। ਪਰ ਇੱਕ ਪਰਮੇਸ਼ਰ ਵਾਹਿਗੁਰੂ ਮਾਤਾ ਪਿਤਾ ਹੈ, ਉਹ ਵਾਹਿਗੁਰੂ ਜਿਹੜਾ ਮਾਤਾ ਪਿਤਾ ਹੈ ਨਾ, ਵਾਹਿਗੁਰੂ, ਉਹ ਸਦਾ ਸਾਡੀ ਸੰਭਾਲ ਹੀ ਕਰਦਾ ਹੈ। ਮਾਂ ਦੇ ਗਰਭ ਤੋਂ ਲੈ ਕੇ ਕਬਰ ਤੱਕ ਤੇ ਕਬਰ ਤੋਂ ਲੈ ਕੇ ਵਾਹਿਗੁਰੂ ਦੇ ਮਿਲਾਪ ਤੱਕ ਉਹ ਸਦਾ ਸਾਡੀ ਸੰਭਾਲ ਹੀ ਕਰਦਾ ਹੈ। ਉਹ ਸਦਾ ਸਾਡੇ ਨਾਲ ਰਹਿੰਦਾ ਹੈ। ਬਿਰਧ ਭਇਆ, ਜਦੋਂ ਤੂੰ ਬਜ਼ੁਰਗ ਹੋਇਆ, ਉੱਪਰ ਸਾਕ ਸੈਣ। ਉੱਪਰ ਦਾ ਕੀ ਅਰਥ ਹੈ? ਤੇਰੇ ਉੱਤੇ ਖੜੇ ਕਰ ਦਿੱਤੇ ਤੇਰੀ ਸਾਂਭ ਸੰਭਾਲ ਦੇ ਲਈ। ਕੀ ਖੜੇ ਕੀਤੇ? ਸਾਕ ਸੈਣ, ਰਿਸ਼ਤੇਦਾਰ, ਅਰਥ ਤੇਰੇ ਧੀਆਂ ਪੁੱਤਰ। ਜਦੋਂ ਤੂੰ ਬਜ਼ੁਰਗ ਹੋਇਆ ਨਾ, ਬਜ਼ੁਰਗ ਹੋਇਆ ਤੇ ਪ੍ਰਮਾਤਮਾ ਨੂੰ ਫਿਕਰ ਸੀ ਹੁਣ ਇਹਦਾ ਸਰੀਰ ਨਹੀਂ ਕੰਮ ਕਰਦਾ, ਇਹਨੇ ਬੈਠਣਾ ਮੰਜੇ ਦੇ ਉੱਤੇ। ਫਿਰ ਤੇਰੇ ਉੱਪਰ ਪਰਮਾਤਮਾ ਨੇ ਧੀਆਂ ਪੁੱਤਰ ਸਾਕ ਸੈਣ ਬਣਾਏ, ਤੈਨੂੰ ਬਖਸ਼ਿਸ਼ ਕੀਤੇ। ਕਿਉਂ? ਇਹ ਕਾਹਦੇ ਲਈ ਦਿੱਤੇ ਸਨ? ਹੁਣ ਸਮਝੋ ਨੁਕਤਾ ਬੜੇ ਧਿਆਨ ਨਾਲ। ਜਿਹੜੇ ਪਰਮਾਤਮਾ ਨੇ ਸਾਕ ਸੈਣ ਧੀਆਂ ਪੁੱਤਰ ਤੈਨੂੰ ਦਿੱਤੇ, ਉਹ ਦਿੱਤੇ ਕਾਹਦੇ ਲਈ ਸੀ? ਮੁਖ ਅਪਿਆਓ। ਸਮਝਣ ਵਾਲੀ ਗੱਲ ਹੈ ਗੁਰਮੁਖ। ਅਪਿਆਓ ਹੁੰਦਾ ਪਾਉਣ, ਤੇਰੇ ਮੁਖ ਵਿੱਚ ਪਾਉਣ। ਬੈਠ ਕਉ ਦੇਣ, ਤੈਨੂੰ ਬੈਠੇ ਨੂੰ ਦੇਣ। ਤੇਰੇ ਮੁਖ ਵਿੱਚ ਭੋਜਨ ਪਾਉਣ ਤੇ ਤੈਨੂੰ ਬੈਠੇ ਨੂੰ ਦੇਣ। ਇਸ ਕਰਕੇ ਪਰਮਾਤਮਾ ਨੇ ਬਜ਼ੁਰਗੀ ਦੇ ਵਿੱਚ ਤੈਨੂੰ ਧੀਆਂ ਪੁੱਤਰ ਦਿੱਤੇ। ਮੈਂ ਨਾ ਗੁਰਮੁਖੋ ਜਦੋਂ ਆ ਸਵੇਰੇ ਪੰਕਤੀ ਪੜ੍ਹ ਰਿਹਾ ਸੀ ਤੇ ਨਾਲ ਵਿਚਾਰ ਰਿਹਾ ਸੀ, ਤੇ ਮੇਰਾ ਮਨ ਕਰ ਰਿਹਾ ਸੀ ਵੀ ਕਦੇ ਅਸੀਂ ਆਪਣੇ ਬੱਚਿਆਂ ਨੂੰ ਸੱਚਮੁੱਚ ਬਾਣੀ ਪੜ੍ਹਾਈ ਹੁੰਦੀ, ਇਕੱਲੀ ਪੜ੍ਹਾਈ ਨਾ ਹੁੰਦੀ, ਨਾਲ ਇਹ ਸਮਝਾਇਆ ਹੁੰਦਾ ਵੀ ਧੀਆਂ ਪੁੱਤਰ ਕਾਹਦੇ ਲਈ ਹੁੰਦੇ ਐ। ਧੀਆਂ ਪੁੱਤਰ ਕਾਹਦੇ ਲਈ ਹੁੰਦੇ ਐ? ਕਹਿੰਦੇ ਮੁਖ ਅਪਿਆਓ ਬੈਠ ਕਉ ਦੇਣ। ਜਦੋਂ ਤੂੰ ਬਜ਼ੁਰਗ ਹੋਵੇਂ ਨਾ, ਬਜ਼ੁਰਗ ਹੋਵੇਂ ਤੇ ਤੇਰੇ ਬੈਠੇ ਦੇ ਮੂੰਹ ਵਿੱਚ ਪਾਉਣ, ਇਸ ਕਰਕੇ ਪਰਮਾਤਮਾ ਨੇ ਤੈਨੂੰ ਧੀਆਂ ਪੁੱਤਰ ਦਿੱਤੇ, ਸਾਕ ਸੈਣ ਦਿੱਤੇ ਤੈਨੂੰ। ਕਦੇ ਅਸੀਂ ਆਪਣੇ ਬੱਚਿਆਂ ਨੂੰ ਇਹ ਅਹਿਸਾਸ ਕਰਵਾਉਂਦੇ ਵੀ ਪੁੱਤਰ ਧੀਆਂ ਕਾਹਦੇ ਲਈ ਹੁੰਦੇ ਐ। ਇੱਕ ਬੇਨਤੀ ਸਮਝੋ ਗੁਰਮੁਖੋ, ਪਤਾ ਨਹੀਂ ਤੁਹਾਨੂੰ ਕਿੱਦਾਂ ਲੱਗੇਗੀ, ਪਰ ਇਹਨੂੰ ਦਿਮਾਗ 'ਚ ਵਿਚਾਰੋ ਜੇ ਇੱਕ ਵਾਰੀ ਜ਼ਰੂਰ। ਜਿਹੜੇ ਮਾਂ ਪਿਓ ਆਪਣੇ ਬੱਚਿਆਂ ਨੂੰ ਇਹ ਕਹਿੰਦੇ ਨੇ ਨਾ ਵੀ ਇੱਥੇ ਕੁਛ ਹੀ ਨਹੀਂ ਹੈ, ਅਕਸਰ 80% ਮਾਂ ਪਿਓ ਆਪਣੇ ਧੀਆਂ ਪੁੱਤਰਾਂ ਨੂੰ ਇਹ ਕਹਿੰਦੇ ਹੈ, ਇੱਥੇ ਕੁਛ ਨਹੀਂ ਹੈ ਪੁੱਤ, ਭੱਜ ਜਾ ਇੱਥੋਂ ਕੈਨੇਡਾ ਅਮਰੀਕਾ ਨੂੰ। ਬਹੁਤ ਵੱਡਾ ਗੁਨਾਹ ਕਰ ਰਹੇ ਹੈ।
ਨਹੀਂ। ਹਾਂ, ਇਹ ਹੋ ਸਕਦਾ ਹੈ ਵੀ ਜਿਹੜੀ ਮਾਇਆ ਦੀ ਭੁੱਖ ਸਾਡੇ ਵਿੱਚ ਪੈਦਾ ਹੋਈ ਹੈ, ਉਹਦੇ ਮੁਤਾਬਕ ਇੱਥੇ ਕੁਛ ਨਾ ਹੋਵੇ, ਇਹ ਹੋ ਸਕਦਾ ਹੈ। ਪਰ ਇਹ ਗੱਲ ਚੇਤਾ ਰੱਖੋ, ਇੱਥੇ ਬਹੁਤ ਕੁਛ ਹੈ। ਸਭ ਤੋਂ ਪਹਿਲਾਂ ਤੇ ਇੱਥੇ ਉਹ ਮਾਂ ਹੈ ਭਾਈ, ਜਿਹਨੇ ਤੈਨੂੰ 9 ਮਹੀਨੇ ਪੇਟ ਵਿੱਚ ਰੱਖਿਆ। ਉਹ ਪਿਤਾ ਇੱਥੇ ਹੈ ਜਿਹਨੇ ਆਪਣਾ ਖੂਨ ਪਸੀਨਾ ਇੱਕ ਕਰਕੇ ਤੈਨੂੰ ਜਵਾਨ ਕੀਤਾ, ਉਹ ਇੱਥੇ ਹੈ। ਤੇਰਾ ਬਚਪਨ ਹੈ। ਤਾਂ ਔਰ ਜੇ ਤੁਸੀਂ ਆਪਾਂ ਜਿੰਨੇ ਬੈਠੇ ਹਾਂ ਗੁਰਮੁਖੋ, ਜਿੱਥੇ ਅਸੀਂ ਜੰਮੇ ਤੇ ਪਲੇ ਹੁੰਨੇ ਆ, ਤੁਸੀਂ ਆਪਣੇ ਆਪ 'ਚ ਮੈਨੂੰ ਨਾ ਪੁੱਛ, ਵੇਖੋ ਤੁਸੀਂ ਆਪਣੇ ਆਪ ਮਹਿਸੂਸ ਕਰਕੇ ਦੇਖੋ, ਜਿੱਥੇ ਅਸੀਂ ਜੰਮ ਕੇ ਪਲੇ ਹੁੰਨੇ ਆ, ਦਾ ਬਚਪਨ ਬੀਤਿਆ ਹੁੰਦਾ ਹੈ, ਜਦੋਂ ਬੰਦਾ ਉਸ ਧਰਤੀ ਉੱਤੇ ਜਾਂਦਾ ਤੇ ਜਿਹੜਾ ਉਹ ਸੁੱਖ ਮਿਲਦਾ ਨਾ, ਉਹ ਪੈਸਿਆਂ ਦੇ ਢੇਰ ਉੱਤੇ ਬੈਠਿਆਂ ਨੂੰ ਵੀ ਨਹੀਂ ਮਿਲਦਾ। ਹੈ ਕਿ ਨਹੀਂ ਇਹ ਗੱਲ ਸੱਚ? ਜਿਹੜਾ ਸੁੱਖ, ਜਿਹੜਾ ਆਨੰਦ ਉਹਨਾਂ ਗਲੀਆਂ 'ਚ ਤੁਰ ਕੇ ਆਉਂਦਾ ਨਾ, ਜਿੱਥੇ ਅਸੀਂ ਜੰਮੇ ਹੋਈਏ ਤੇ ਵੱਡੇ ਹੋਈਏ, ਉਹ ਸੁੱਖ ਚੇਤਾ ਕਰੋ ਪੈਸਿਆਂ ਦੇ ਢੇਰ ਉੱਤੇ ਬੈਠ ਕੇ ਵੀ ਨਹੀਂ ਆਉਂਦਾ। ਕਿਉਂਕਿ ਉਹ ਸੁੱਖ, ਉਸ ਸੁੱਖ ਦੇ ਵਿੱਚ ਨਾ ਲਾਲਚ ਨਹੀਂ ਹੁੰਦਾ ਕੋਈ, ਸਾਡੀਆਂ ਯਾਦਾਂ ਹੁੰਦੀਆਂ ਨੇ। ਉਹ ਸੁੱਖ ਉਸ ਧਰਤੀ ਉੱਤੇ ਹੀ ਆ ਸਕਦਾ ਹੈ। ਉਸ ਸੁੱਖ ਉੱਤੋਂ ਇੱਦਾਂ ਕਰੋੜਾਂ ਵਾਰੇ ਜਾ ਸਕਦੇ ਆ ਤੇ ਨਹੀਂ ਮਿਲਦਾ। ਇਹ ਧਰਤੀ ਉੱਤੇ, ਇਹ ਧਰਤੀ ਸਾਡੇ ਸ਼ਹੀਦਾਂ ਦੀ ਹੈ, ਇਹ ਧਰਤੀ ਸਾਡੇ ਗੁਰੂਆਂ ਦੀ ਹੈ। ਜੇ ਸਾਰੇ ਸਿੱਖ ਇੱਦਾਂ ਸਮਝ ਲੈਣ ਵੀ ਭੱਜ ਜੋ ਪੁੱਤ, ਇੱਥੇ ਕੁਛ ਨਹੀਂ ਹੈ, ਇਹ ਸ਼ਹੀਦਾਂ ਦੀ ਧਰਤੀ ਨੂੰ ਕੌਣ ਸੰਭਾਲੇਗਾ? ਕਿਹਦੇ ਹਵਾਲੇ ਕਰਾਂਗੇ ਅਸੀਂ? ਹਾਂਜੀ, ਰੋਨੇ ਪਏ ਹਾਂ ਅਸੀਂ, ਨਨਕਾਣਾ ਸਾਹਿਬ ਦੇ ਦਰਸ਼ਨ ਨਹੀਂ ਸਾਨੂੰ ਹੁੰਦੇ ਜੀ, ਤੇ ਜਿਨ੍ਹਾਂ ਦੇ ਦਰਸ਼ਨ ਸਾਨੂੰ ਹੋ ਰਹੇ ਹੈ ਉਹ ਛੱਡ ਛੱਡ ਕੇ ਅਸੀਂ ਭਜਾ ਦਿੱਤੇ। ਉਹ ਕਿੰਨੇ ਕੁ, ਉਹਨਾਂ ਦੀ ਫਿਕਰ ਕਿੰਨੀ ਕਰਦੇ ਹਾਂ ਅਸੀਂ? ਜੇ ਰਤਨ ਸਿੰਘ ਭੰਗੂ ਲਿਖਦੇ ਨੇ, ਕਹਿਣ ਲੱਗੇ ਪੰਥ ਨਾ ਰਹਾ ਤੋ ਗ੍ਰੰਥ ਕੌਣ ਮਾਨੈ ਨਾਥ। ਜੇ ਪੰਥ ਹੀ ਨਾ ਰਿਹਾ ਤੇ ਗ੍ਰੰਥ ਨੂੰ ਕਿਹਨੇ ਪੁੱਛਣਾ ਹੈ? ਜੇ ਸਿੱਖ ਹੀ ਨਾ ਰਹੇ ਤੇ ਗੁਰਦੁਆਰਿਆਂ ਨੂੰ ਕਿਹਨੇ ਪੁੱਛਣਾ ਹੈ? ਕੌਣ, ਕਿੰਨਾਂ ਦਾ ਕਬਜ਼ਾ ਹੋਵੇਗਾ ਜੀ ਇੱਥੇ? ਇਹ ਸੋਚ ਕੇ ਦੇਖੀਏ ਅਸੀਂ। ਠੀਕ ਹੈ, ਕਮਾਈਆਂ ਦੇ ਲਈ ਦੁਨੀਆ ਜਾਂਦੀ ਹੈ, ਪ੍ਰਵਾਸ ਕਰਦੀ ਹੈ, ਇਹ 'ਚ ਕੋਈ ਦੋ ਸ਼ੱਕ ਨਹੀਂ। ਪਸ਼ੂ ਪੰਛੀ ਵੀ ਇੱਦਾਂ, ਤੁਸੀਂ ਕਦੇ ਹਰੀਕੇ ਪੱਤਨ ਜਾਓ, ਪਸ਼ੂ ਪੰਛੀ ਵੀ ਕੁਝ ਸਮਾਂ ਆਪਣੇ ਛੱਡ ਕੇ ਦੇਸ਼ਾਂ ਨੂੰ ਦੂਜੇ ਦੇਸ਼ ਚਲੇ ਜਾਂਦੇ ਆ। ਸਾਈਬੇਰੀਆ ਤੋਂ ਨਾ ਇੱਦਾਂ ਲੱਖਾਂ ਪੰਛੀ ਆਉਂਦੇ ਹਰੀਕੇ ਪੱਤਨ, 6 ਮਹੀਨੇ ਉੱਥੇ ਰਹਿ ਕੇ ਫਿਰ ਤੁਰ ਜਾਂਦੇ ਆਉਂਦੇ ਹੈ।
ਧੀਆਂ ਪੁੱਤਰ ਜਾਣ ਸਾਡੇ ਕਮਾਈਆਂ ਕਰਨ, ਦੇਸ਼ਾਂ ਵਿਦੇਸ਼ਾਂ ਚੰਗੀਆਂ ਕਮਾਈਆਂ ਕਰਕੇ ਕਰਨ ਉੱਥੇ ਚੰਗੀਆਂ ਕਮਾਈਆਂ, ਪਰ ਇੱਕ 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 ਉਹਨਾਂ ਨੂੰ ਸਦਾ ਸਿੱਖਿਆ ਦਈਏ, ਪੁੱਤਰੋ ਤੁਸੀਂ ਵਾਪਸ ਆਪਣੇ ਬਜ਼ੁਰਗਾਂ ਦੀ ਧਰਤੀ ਤੇ ਆਉਣਾ ਹੈ, ਤੁਸੀਂ ਵਾਪਸ ਆਪਣੇ ਧਰਤੀ ਸ਼ਹੀਦ ਧਰਤੀ, ਇਸ ਧਰਤੀ ਨੂੰ ਹਮੇਸ਼ਾ ਲਈ ਨਹੀਂ ਤਿਆਗਣਾ। ਤੁਸੀਂ ਜਾਓ, ਜੰਮ ਜੰਮ ਕੇ ਸਦਕੇ ਕਮਾਈਆਂ ਕਰਨ ਜਾਓ ਦੇਸ਼ਾਂ ਵਿਦੇਸ਼ਾਂ 'ਚ, ਖੂਬ ਕਮਾਈਆਂ ਕਰੋ, ਪਰ ਅਖੀਰ ਨੂੰ ਤੁਸੀਂ ਆਪਣੀਆਂ ਜੜ੍ਹਾਂ ਵਿੱਚ ਆ ਕੇ ਬੈਠਣਾ, ਇੱਥੇ ਬੈਠੋ ਜੇ ਆ ਕੇ। ਇਹ ਸਿੱਖਿਆ ਦੇ ਕੇ ਤੋਰੀਏ ਆਪਣੇ ਬੱਚਿਆਂ ਨੂੰ, ਨਹੀਂ ਤੇ ਇਹ ਸਾਡੇ ਗੁਰਧਾਮ, ਸਾਡੇ ਸ਼ਹੀਦਾਂ ਦੀ ਧਰਤੀ, ਸਾਡਾ ਇਹ ਦੇਸ਼ ਕਿੱਧਰ ਨੂੰ ਜਾਏਗਾ ਜੀ? ਕਿਹਦੇ ਹਵਾਲੇ ਕਰਕੇ ਜਾ ਰਹੇ ਹਾਂ ਅਸੀਂ? ਔਰ ਮਾਫ ਕਰਨਾ, ਜਿਹੜੇ ਘਰਾਂ ਦੇ ਰਖਵਾਲੇ ਬਣ ਕੇ ਬੈਠੇ ਆ, ਜਿਹਦੇ ਧੀਆਂ ਪੁੱਤਰ ਬਾਹਰ ਇੱਕ ਵਾਰ ਪੱਕੇ ਹੋ ਗਏ ਨਾ, ਮਰਨ ਦੀ ਦੇਰ ਆ, ਵੇਚ ਕੇ ਉੱਥੇ ਫੇਰ ਭੱਜ ਜਾਣਗੇ। ਕੁਛ ਨਹੀਂ ਸਾਡਾ ਇੱਥੇ, ਉਹਨਾਂ ਨੇ ਨਹੀਂ ਆਉਣਾ ਇੱਥੇ, ਉਹ ਵੇਚ ਕੇ ਇੱਥੋਂ ਭੱਜ ਜਾਣਗੇ ਜ਼ਮੀਨਾਂ ਜਾਇਦਾਦਾਂ ਸਾਰੀਆਂ। ਮੈਂ ਕੱਲ੍ਹ ਪਰਸੋਂ ਪੜ੍ਹ ਰਿਹਾ ਸੀ ਕਿਤਾਬ ਇੱਕ, ਰੂਸ ਦਾ ਸਾਹਿਤ ਹੈ, ਉਹ ਰੂਸ ਦੀ ਛਪੀ ਹੋਈ ਹੈ। ਘੁਮਿਆਰ ਨੇ ਗੁਰਮੁਖੋ ਘੜੇ ਬਣਾਏ 10-15 ਤੇ ਖੱਚਰਾਂ ਦੇ ਉੱਤੇ ਲੱਦ ਕੇ ਵੇਚਣ ਤੁਰ ਪਿਆ ਇੱਦਾਂ। ਅੱਗੇ ਅੱਗੇ ਨਾ ਕੁਝ ਫੌਜੀ ਟ੍ਰੇਨਿੰਗ ਕਰਦੇ ਪਏ ਸੀ ਇੱਦਾਂ, ਜੰਗਲ ਦੇ ਵਿੱਚ ਟ੍ਰੇਨਿੰਗ ਕਰਦੇ ਪਏ ਤੇ ਕੋਲ ਦੀ ਲੰਘਿਆ। ਫੌਜੀਆਂ ਨੇ ਆਵਾਜ਼ ਮਾਰੀ, ਕਹਿਣ ਲੱਗੇ ਅਸੀਂ ਘੜੇ ਖਰੀਦਣੇ ਆ। ਉਹਨੇ ਸੋਚਿਆ ਘੁਮਿਆਰ ਨੇ ਵੀ ਜੰਗਲ 'ਚ ਨੇ, ਪਾਣੀ ਭਰਨ ਵਾਸਤੇ ਖਰੀਦਦੇ ਹੋਣਗੇ। ਕਹਿੰਦਾ ਜੀ ਠੀਕ ਹੈ, ਲੈ ਲਓ। ਜਿੰਨਾ ਮੁੱਲ ਦਿੱਤਾ ਉਹਨਾਂ ਨੇ ਲੈ ਲਿਆ। ਤੇ ਘੁਮਿਆਰ ਉਹਨਾਂ ਨੇ ਘੜੇ ਖਰੀਦੇ, ਸਿਪਾਹੀਆਂ ਨੇ ਫੌਜੀਆਂ ਨੇ ਲੈ ਲਏ ਸਾਰੇ ਘੜੇ ਜਿੰਨੇ ਸੀ। ਤੇ ਘੁਮਿਆਰ ਨੇ ਕਿਹਾ ਘੜੇ ਤਾਂ ਸਾਰੇ ਵਿਕ ਗਏ, ਹੁਣ ਇੱਕੋ ਥਾਂ ਵਿਕ ਗਏ, 10 ਮਿੰਟ ਬਹਿ ਕੇ ਆਰਾਮ ਕਰ ਲੈਂਦੇ ਹਾਂ, ਇਹ ਕਰੀ। ਉਹ 10 ਮਿੰਟ ਉੱਥੇ ਆਰਾਮ ਕਰਨ ਬਹਿ ਗਿਆ। ਉਹਨਾਂ ਫੌਜੀਆਂ ਨੇ ਉਹ 15-20 ਘੜੇ ਇੱਦਾਂ ਦੂਰ ਰੱਖੇ, ਇੱਦਾਂ ਘੜੇ ਦੇ ਉੱਪਰ ਘੜਾ, ਘੜੇ ਦੇ ਉੱਪਰ ਘੜਾ, ਤੇ ਨਿਸ਼ਾਨੇ ਲਾਉਣ ਲੱਗ ਪਏ ਉਹ ਘੜਿਆਂ ਦੇ। ਜਦੋਂ ਇਹ ਲੱਗੇ ਨਾ ਨਿਸ਼ਾਨੇ ਲਾਉਣ ਲੱਗੇ, ਉਹ ਭੱਜ ਕੇ ਉੱਠਿਆ। ਉਹ ਕਹਿੰਦਾ ਘੜੇ ਵਾਪਸ ਕਰੋ ਮੇਰੇ, ਆਹ ਚੱਕੋ ਪੈਸੇ, ਆਹ ਪੈਸੇ ਵਾਪਸ ਚੱਕੋ, ਮੈਂ ਨਹੀਂ ਤੁਹਾਨੂੰ ਘੜੇ ਦੇਣੇ। ਉਹ ਕਹਿੰਦੇ ਬਾਬਾ ਤੈਨੂੰ ਕੀ ਤਕਲੀਫ, ਤੈਨੂੰ ਕੀਮਤ ਦੇ ਦਿੱਤੀ ਅਸੀਂ, ਤੈਨੂੰ ਦਿੱਤੇ ਪੈਸੇ ਅਸੀਂ, ਅਸੀਂ ਇਹਨੂੰ ਪਾਣੀ ਭਰੀਏ, ਅਸੀਂ ਤੋੜੀਏ, ਅਸੀਂ ਕੁਛ ਵੀ ਕਰੀਏ, ਤੈਨੂੰ ਕੀ ਤਕਲੀਫ? ਉਹ ਕਹਿੰਦਾ ਤਕਲੀਫ ਹੈ ਮੈਨੂੰ, ਪੈਸੇ ਮੈਨੂੰ ਮਿਲ ਚੁੱਕੇ ਹੈ, ਕੀਮਤ ਮੈਨੂੰ ਮਿਲ ਚੁੱਕੀ ਹੈ, ਪਰ ਮੈਨੂੰ ਤਕਲੀਫ ਹੈ। ਕਿਉਂ ਤਕਲੀਫ ਹੈ? ਕਹਿੰਦਾ ਮੈਂ ਇਹ ਘੜੇ ਨਾ ਬੜੀ ਮਿਹਨਤ ਨਾਲ ਬਣਾਏ ਸੀ, ਮੈਂ ਦੂਰ ਕਿਤੋਂ ਪਤਾ ਨਹੀਂ ਕਿੰਨਾ ਕੁ ਪੈਦਲ ਤੁਰਿਆ, ਮਿੱਟੀ ਇਕੱਠੀ ਕੀਤੀ, ਛਾਣਿਆ, ਫਿਰ ਇਸ ਮਿੱਟੀ ਨੂੰ ਗੁੰਨਿਆ, ਇਸ ਮਿੱਟੀ ਵਿੱਚੋਂ ਘੜੇ ਬਣਾਏ, ਫਿਰ ਮੈਂ ਪਤਾ ਨਹੀਂ ਕਿੰਨੇ ਦਿਨ ਸੁੱਕਣ ਦਾ ਇੰਤਜ਼ਾਰ ਕੀਤਾ, ਪੱਕੇ, ਫਿਰ ਇਹਨਾਂ 'ਤੇ ਰੰਗ ਕੀਤਾ, ਫਿਰ ਕਿਤੇ ਜਾ ਕੇ ਮੈਂ ਇਹਨਾਂ ਨੂੰ ਵੇਚਣ ਵਾਸਤੇ ਲੈ ਕੇ ਆਇਆ। ਕਹਿਣ ਲੱਗਾ, ਮੈਂ ਇਹ ਘੜੇ ਬਣਾਏ ਸੀ, ਇਹਨਾਂ ਦੇ ਨਾਲ ਲੋਕ ਪਾਣੀ ਭਰਨ ਤੇ ਆਪਣੀ ਪਿਆਸ ਬੁਝਾਉਣ। ਮੈਂ ਪਾਣੀ ਭਰ ਕੇ ਪਿਆਸ ਬੁਝਾਉਣ ਲਈ ਬਣਾਏ ਸੀ, ਮੈਂ ਵਿੱਚ ਇਹ ਤੋੜਨ ਵਾਸਤੇ ਨਹੀਂ ਸੀ ਬਣਾਏ। ਜੇ ਤਾਂ ਪਾਣੀ ਭਰਨਾ ਤਾਂ ਤੁਸੀਂ ਇਹਨਾਂ ਘੜਿਆਂ ਨੂੰ ਰੱਖ ਲਓ, ਮੈਂ ਵੇਚਣ ਨੂੰ ਵੀ ਤਿਆਰ ਹਾਂ। ਜੇ ਤੋੜਨੇ ਨੇ ਤਾਂ ਮੈਂ ਤੋੜਨ ਨਹੀਂ ਦੇਣੇ, ਆਹ ਚੱਕੋ ਪੈਸੇ ਤੇ ਮੇਰੇ ਘੜੇ ਵਾਪਸ ਕਰੋ। ਸੱਚ ਹੈ ਗੁਰਮੁਖੋ, ਸਾਡੇ ਬਜ਼ੁਰਗਾਂ ਨੇ ਇਹ ਜ਼ਮੀਨ ਜਾਇਦਾਦਾਂ ਬਣਾਈਆਂ ਸੀ, ਸਾਡੇ ਆਉਣ ਵਾਲੀਆਂ ਪੀੜ੍ਹੀਆਂ ਇੱਥੇ ਸੁਖੀ ਰਹਿਣਗੀਆਂ। ਸਾਡੇ ਬਜ਼ੁਰਗਾਂ ਨੇ ਮਿਹਨਤ ਮੁਸ਼ੱਕਤਾਂ ਕਰਕੇ ਇਹ ਘਰ, ਜ਼ਮੀਨਾਂ ਜਾਇਦਾਦਾਂ ਬਣਾਈਆਂ, ਇਹ ਧਰਤੀ ਦੇ ਲਈ ਕੁਰਬਾਨੀਆਂ ਦਿੱਤੀਆਂ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਇੱਥੇ ਸੁਖੀ ਰਹਿਣਗੀਆਂ। ਇਸ ਕਰਕੇ ਨਹੀਂ ਸੀ ਬਣਾਈਆਂ ਵੀ ਵੇਚ ਵੇਚ ਕੇ ਬਾਹਰ ਭੱਜ ਜਾਣਗੀਆਂ, ਇਸ ਵਾਸਤੇ ਥੋੜ੍ਹਾ ਬਣਾਈਆਂ ਸੀ। ਸਾਡੇ ਬਜ਼ੁਰਗ ਛੱਡ ਕੇ ਆ ਗਏ ਸਨ ਆਪਣੀ ਧਰਤੀ ਭੋਏ ਨੂੰ ਵੀ ਸਾਡਾ ਧਰਮ ਬਚਿਆ ਰਹੇ, ਇਸ ਕਰਕੇ ਨਹੀਂ ਸੀ ਬਣਾਈਆਂ ਵੀ ਛੱਡ ਕੇ ਵੇਚ ਕੇ ਭੱਜ ਜਾਣਗੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ। ਸੋਚੀਏ ਇਸ ਗੱਲ ਨੂੰ, ਅਸੀਂ ਆਪਣੀ ਵਿਰਾਸਤ ਦੇ ਗੁਨਾਹਗਾਰ ਬਣ ਰਹੇ ਹਾਂ। ਜੇ ਅਸੀਂ ਇਹ ਕਹਿੰਦੇ ਹਾਂ, ਪੁੱਤ ਕੁਛ ਨਹੀਂ ਇੱਥੇ, ਇਹ ਕਦੇ ਨਾ ਕਿਹਾ ਕਰੋ ਕੁਛ ਨਹੀਂ ਇੱਥੇ। ਜੇ ਇੱਥੇ ਕੁਛ ਨਾ ਹੁੰਦਾ, ਯੂਪੀ ਬਿਹਾਰ ਤੋਂ ਬੈਗ ਵਿੱਚ ਚਾਰ ਕੱਪੜੇ ਪਾ ਕੇ ਇੱਕ ਪ੍ਰਵਾਸੀ ਇੱਥੇ ਆ ਜਾਂਦਾ, ਇੱਥੇ ਕੋਠੀਆਂ ਪਾ ਲੈਂਦਾ। ਉਹ ਕਿੱਦਾਂ, ਜੇ ਕੁਛ ਨਾ ਹੋਵੇ ਤਾਂ ਉਹ ਕਿੱਦਾਂ ਪਾਲੇ ਜੀ? ਤੁਸੀਂ ਇੱਥੇ ਤਾਂ ਮੈਨੂੰ ਪਤਾ ਨਹੀਂ, ਤੁਸੀਂ ਪੰਜਾਬ ਜਾਓ, ਤਿੰਨ ਤਿੰਨ ਮੰਜ਼ਲੀਆਂ ਕੋਠੀਆਂ ਤੇ ਵਿੱਚ ਯੂਪੀ ਦਾ ਪ੍ਰਵਾਸੀ ਪੰਛੀ ਰਹਿੰਦਾ ਹੈ, ਰਹਿਣ ਦਾ ਵੀ ਕਿਰਾਇਆ ਲੈਂਦਾ ਹੈ। ਆਪਾਂ ਤਾਂ ਇੱਥੇ ਦਿੰਦੇ ਹਾਂ ਨਾ ਕਿਰਾਇਆ ਵੀ ਇੰਨੇ ਦੀ ਕੋਠੀ ਕਿਰਾਏ 'ਤੇ ਦਊਂ, ਉਹ ਰਹਿਣ ਦੇ ਲਈ ਪੈਸੇ ਲੈਂਦੇ ਆ ਵੀ ਇੰਨੇ ਪੈਸੇ ਦਿਓਗੇ ਤਾਂ ਤੁਹਾਡੇ ਘਰੇ ਰਹਾਂਗੇ। ਤਿੰਨ ਮੰਜ਼ਲੀ ਕੋਠੀ 'ਤੇ ਲਿਖਿਆ ਸਰਦਾਰ, ਨਾਮ ਲਿਖਿਆ ਸਰਦਾਰ ਜੀ ਦਾ ਬਾਹਰ, ਸਰਦਾਰ ਜਰਨੈਲ ਸਿੰਘ ਘੁੰਮਣ, ਤੇ ਵਿੱਚੋਂ ਰਾਮੂ ਨਿਕਲਦਾ ਜਦੋਂ ਗੇਟ ਖੋਲ੍ਹਦੇ ਆ। ਤੇ ਰਾਮੂ ਜੀ ਵੀ 50,000 ਰੁਪਈਆ ਲੈ ਰਹੇ ਆ ਰਹਿਣ ਦਾ। ਇਹ ਸਾਡੀ ਹਾਲਤ ਹੋ ਗਈ। ਇਹ ਬੱਚਿਆਂ ਨੂੰ ਪਈ ਬਿਰਧ ਭਇਆ ਉੱਪਰ ਸਾਕ ਸੈਣ। ਬਜ਼ੁਰਗ ਹੋਇਆ, ਪਰਮਾਤਮਾ ਨੇ ਧੀਆਂ ਪੁੱਤਰ ਬਖਸ਼ੇ ਤੈਨੂੰ। ਕਾਹਦੇ ਲਈ ਬਖਸ਼ੇ ਸੀ? ਬਜ਼ੁਰਗ ਹੋਵੇਂ ਮੁਖ ਅਪਿਆਓ, ਤੇਰੇ ਮੁਖ ਵਿੱਚ ਪਾਉਣ। ਜਦੋਂ ਇੱਦਾਂ ਸਾਡੀ ਬਹਿਣ ਦਾ ਸਮਾਂ ਆਉਂਦਾ ਕਿ ਸਾਡੇ ਮੁਖ ਵਿੱਚ ਪਾਉਣ ਲਈ ਸਾਡੇ ਕੋਲੇ ਹੈ ਕੋਈ? ਸੁਖਮਨੀ ਸਾਹਿਬ ਰੋਜ਼ ਪੜ੍ਹਦੇ ਹਾਂ ਆਪਾਂ, ਸੋਚ ਗਏ ਨਾ, ਜਦੋਂ ਜਦੋਂ ਸਾਡਾ ਮੰਜੇ ਤੇ ਬਹਿਣ ਦਾ ਸਮਾਂ ਆਉਂਦਾ ਇਦਾਂ, ਕਿ ਸਾਡੇ ਮੁਖ ਵਿੱਚ ਪਾਉਣ ਲਈ ਕੋਈ ਹੈ ਇਦਾਂ? ਨਹੀਂ ਨਾ। ਮੁਖ ਅਪਿਆਓ ਬੈਠ ਕਉ ਦੇਨ, ਤੇਰੇ ਮੂੰਹ ਵਿੱਚ ਪਾਉਣ ਤੇਰੇ ਬੈਠੇ ਦੇ ਕੋਲੇ ਹੋਣ ਤੇਰੇ। ਇਹ ਨਿਰਗੁਣ ਗੁਣ ਕਛੂ ਨਾ ਬੂਝੈ, ਇਹ ਗੁਣਹੀਨ ਮਨੁੱਖ ਰੱਬ ਦੇ ਗੁਣਾਂ ਨੂੰ ਕਦੇ ਨਹੀਂ ਸਮਝਦਾ। ਗੁਣ ਕਛੂ ਨਾ ਬੂਝੈ, ਬੂਝੈ ਹੁੰਦਾ ਸੋਝੀ ਪੈ ਜਾਣੀ, ਇਹਨੂੰ ਸੋਝੀ ਨਹੀਂ ਪੈਂਦੀ, ਇਹ ਸਮਝਦਾ ਨਹੀਂ ਹੈ। ਇਹ ਗੁਣਹੀਨ ਮਨੁੱਖ ਬਖਸ਼ ਲਿਓ ਤਉ ਨਾਨਕ ਸੀਜੈ। ਸੀਜੈ ਹੁੰਦਾ ਸਫਲ ਹੋ ਜਾਣਾ। ਨਾਨਕ ਤੂੰ ਕਹਿ, ਹੇ ਪਰਮਾਤਮਾ ਤੂੰ ਬਖਸ਼ ਲੈ ਇਹਨਾਂ ਨੂੰ, ਇਸ ਜੀਵ ਨੂੰ ਬਖਸ਼ ਲੈ, ਇਸ ਜੀਵ ਨੂੰ ਮੱਤ ਦੇ, ਇਸ ਜੀਵ ਨੂੰ ਸੋਝੀ ਦੇ, ਸੀਜੈ ਤਾਂ ਜੋ ਇਹ ਆਪਣਾ ਜੀਵਨ ਸਫਲ ਕਰ ਸਕੇ, ਆਪਣਾ ਜੀਵਨ ਮਨੋਰਥ ਪੂਰਨ ਕਰ ਸਕੇ। ਹੇ ਪਰਮਾਤਮਾ ਤੂੰ ਇਸ ਜੀਵ ਨੂੰ ਬਖਸ਼ ਲੈ, ਇਸ ਜੀਵ ਨੂੰ ਆਪਣੀ ਸੋਝੀ ਬਖਸ਼। ਇਹ ਸੀ ਗੁਰਮੁਖੋ ਪਹਿਲੇ ਪਦੇ ਦੀ ਵਿਚਾਰ। ਕੱਲ੍ਹ ਤੋਂ ਆਪਾਂ ਇਹ ਵਿਚਾਰ ਦੂਸਰੇ ਪਦੇ ਤੋਂ ਅੱਗੇ ਲੈ ਕੇ ਚੱਲਾਂਗੇ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।